ਕਿਸੇ ਭੈਣ ਦਾ ਜਵਾਨ ਪਤੀ ਚੜਾਈ ਕਰ ਜਾਏ, ਲੋਕ ਕਈ ਵਾਰੀ ਇਹ ਸ਼ਬਦ ਬੋਲਦੇ ਨੇ, ਮਾਫ ਕਰਨਾ, ਪਹਿਲਾਂ ਮਾਫੀ ਮੰਗ ਲਵਾਂ। ਸਿਰ ਦਾ ਪਤੀ ਚੜਾਈ ਕਰ ਜਾਏ, ਖੁਸ਼ੀ ਦੇ ਮੌਕਿਆਂ ਤੇ ਐਸੀਆਂ ਭੈਣਾਂ ਨੂੰ ਪਿੱਛੇ ਰੱਖਿਆ ਜਾਂਦਾ ਹੈ ਆਮ ਪਰਿਵਾਰਾਂ 'ਚ। ਕਹਿੰਦੇ ਇਹਦਾ ਪਰਛਾਵਾਂ ਨਾ ਦੂਜੀ ਤੇ ਪੈ ਜੇ, ਇਹ ਵਿਧਵਾ ਹੈ। ਕਸੂਰ ਕੀ ਉਸ ਬੱਚੀ ਦਾ? ਜਿਸ ਭੈਣ ਦੇ ਘਰ ਔਲਾਦ ਨਾ ਹੋਵੇ, ਤੁਸੀਂ ਪਰਿਵਾਰਾਂ ਵਾਲੇ ਬੈਠੇ ਹੋ, ਮੇਰੀਆਂ ਮਾਵਾਂ ਬੈਠੀਆਂ ਨੇ, ਜਦੋਂ ਘਰ 'ਚ ਸਾਡੇ ਬਾਲਕ ਜਨਮ ਲੈਂਦਾ ਹੈ, ਕਦੀ ਜਿਸ ਭੈਣ ਦੇ ਘਰ ਔਲਾਦ ਹੈ ਨਹੀਂ, ਬੇ ਔਲਾਦ ਹੈ, ਕਦੀ ਉਹਦੇ ਕੋਲੋਂ ਬੱਚਿਆਂ ਨੂੰ ਗੁੜਤੀ ਦਿਵਾਉਣ ਦੀ ਕੋਸ਼ਿਸ਼ ਕੀਤੀ ਕਿਸੇ ਨੇ? ਹੈ ਦਲੇਰੀ ਸਾਡੇ ਵਿੱਚ? ਕਦੀ ਉਸ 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 ਭੈਣ ਨੂੰ ਇੰਨਾ ਮਾਣ ਦਿੱਤਾ ਹੋਵੇ ਕਿਸੇ ਨੇ ਕਿ ਆ ਭੈਣੇ, ਆ ਧੀਏ, ਤੂੰ ਇਸ ਬੱਚੇ ਨੂੰ ਗੁੜਤੀ ਦੇ, ਸਾਡੇ ਘਰ ਬਾਲਕ ਨੇ ਜਨਮ ਲਿਆ। ਉਹਨੂੰ ਕਹਿਣਗੇ ਇਹਨੂੰ ਪਿੱਛੇ ਰੱਖੋ, ਇਹਦਾ ਪਰਛਾਵਾਂ ਨਾ ਦੂਜਿਆਂ ਤੇ ਪੈ ਜੇ ਕਿਤੇ। ਤੇ ਗੁਰਦੁਆਰੇ ਆਣ ਕੇ ਜਾਣਗੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੈ ਸਰਬੱਤ।